ਇਸ ਵੇਲੇ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋਇਆ ਤੁਹਾਨੂੰ ਦੱਸ ਦਈਏ ਕੇਂਦਰ ਸਰਕਾਰ ਤੋਂ ਲੈ ਕੇ ਕਿਸਾਨ ਜਥੇਬੰਦੀਆਂ ਕਾਫੀ ਕਰਵਾਉਂਦੀਆਂ ਹੋਈਆਂ ਨਜ਼ਰ ਆ ਰਹੀਆਂ ਹਨ ਇਹ ਬਿਆਨ ਸਰਵ ਸਿੰਘ ਭੰਦੇਰ ਦੇ ਸਾਹਮਣੇ ਆਇਆ ਹੈ ਉਹਨਾਂ ਨੇ ਕੇਂਦਰ ਸਰਕਾਰ ਨੂੰ ਲੈ ਕੇ ਤਿੱਖੇ ਨਿਸ਼ਾਨੇ ਸਾਧਦੇ ਹਨ ਕੀ ਕੁਝ ਕਹਿਣਾ ਉਹਨਾਂ ਦਾ ਆਓ ਤੁਹਾਨੂੰ ਸੁਣਾਉਂਦੇ ਆ ਜਿਹੜੀ ਪਿੰਜੂ ਆ ਪੰਜਾਬ ਯੂਨੀਵਰਸਿਟੀ 1947 ਤੋਂ ਬਾਅਦ ਲਾਹਤ ਤੋਂ ਆ ਕੇ ਸ਼ਿਫਟ ਹੋਈ ਸੀਗੀ ਤੇ ਚੰਡੀਗੜ੍ਹ ਵਿੱਚ ਚੱਲ ਰਹੀ ਸੀ ਅੱਜ ਕੇਂਦਰ ਸਰਕਾਰ ਨੇ ਫੇਰ ਪੰਜਾਬ ਤੇ ਪੰਜਾਬੀਆਂ ਤੇ ਕਮਲਾ ਨਵਾਂ ਪਟਿਆ ਉਹਦੀ ਸੈਨੇਟ ਨੂੰ ਭੰਗ ਕਰ ਦਿੱਤਾ ਗਿਆ ਉਹਦਾ ਸੈਨੇਟਿਕ ਆਜ਼ਾਦ ਫੈਸਲੇ ਲੈਣ ਦੀ ਹیثیت ਰੱਖਦਾ ਸੀ ਉਹਦਾ ਪ੍ਰਬੰਧਨ ਹੋਵੇ ਕੋਈ ਸੋਸ਼ੋਧਨ ਹੋਵੇ ਕੁਝ ਵੀ ਹੋਵੇ ਉਹਨੂੰ ਖਤਮ ਕਰ ਦਿੱਤਾ ਅਰੇ ਸਾਰਾ ਕੁਝ ਉਹਨੂੰ ਕੇਂਦਰ ਦੇ ਹੱਥ ਵਿੱਚ ਚਲਾ ਗਿਆ ਅਸੀਂ ਕੇਂਦਰ ਦੇ ਪੰਜਾਬ ਸਰਕਾਰ ਦੀ ਚੁੱਪੀ ਤੇ ਬਹੁਤ ਸਖਤ ਨਿੰਦਿਆ ਕਰਦੇ ਹਾਂ ਔਰ ਜਿੰਨੀਆਂ ਵੀ ਸਟੂਡੈਂਟ ਆਰਗੇਨਾਈਜੇਸ਼ਨਸ ਨੇ ਸਾਰੀਆਂ ਨੂੰ ਬੇਨਤੀ ਕਰਦੇ ਆਂ ਵੀ ਤਗੜੀਆਂ ਹੋ ਕੇ ਇੱਥੇ ਸਟਰਗਲ ਕਰ ਪ੍ਰੋਫੈਸਰ ਸਬਾਨ ਨੂੰ ਕਹਿੰਦੇ ਆਂ ਵੀ ਉਹਨਾਂ ਨੂੰ ਵੀ ਸਟਰਗਲ ਕਰਨੀ ਚਾਹੀਦੀ ਆ ਸਾਡੀ ਜਥੇਬੰਦੀ ਕਿਸਾਨ ਮਜ਼ਦੂਰ ਮੋਰਚਾ ਪਹਿਲਾਂ ਵੀ ਵਿਦਿਆਰਥੀਆਂ ਦੇ ਅੰਦੋਲਨ ਨੂੰ ਸਹੀ ਸਮਝਦਾ ਰਿਹਾ ਔਰ ਸਮਰਥਨ ਕਰਦਾ ਰਿਹਾ ਅਰੇ ਫੈਸਲਾ ਪੰਜਾਬੀਆਂ ਦੇ ਬਹੁਤ ਵਿਰੋਧਿਆ ਆਰਗੇਨਾਈਜੇਸ਼ਨ ਦੇ ਤਗੜੀਆਂ ਹੋ ਕੇ ਇਹਨਾਂ ਦੇ ਖਿਲਾਫ ਅੰਦੋਲਨ ਕਰਨ ਗਿਆਂ ਤੇ ਆਪਾਂ ਹਰ ਤਰ੍ਹਾਂ ਨਾਲ ਉਹਨਾਂ ਦਾ ਸਾਥ ਦੇਵਾਂਗੇ ਉਹਨਾਂ ਦੇ ਨਾਲ ਖੜਾਂਗੇ ਇਸ ਤੋਂ ਪਹਿਲਾਂ ਬੀਬੀ ਐਮਬੀ ਦੇ ਵਿੱਚੋਂ ਪੰਜਾਬ ਦੀ ਹਿੱਸੇਦਾਰੀ ਖਤਮ ਕਰ ਦਿੱਤੀ ਗਈ ਆ ਔਰ ਮੈਂ ਸਾਰੇ ਪੰਜਾਬ ਜਿੰਨੇ ਵੀ ਸੰਘਰਸ਼ੀ ਲੋਕ ਆ ਪੰਜਾਬੀ ਸਾਰਿਆਂ ਨੂੰ ਅਪੀਲ ਕਰਦਾ ਵੀ ਕੇਂਦਰ ਦੇ ਇਸ ਕਦਮ ਦੀ ਸਖਤ ਨਿੰਦਾ ਕਰਨੀ ਚਾਹੀਦੀ ਆ ਔਰ ਇਹਦੋਂ ਕਹਾ ਤਾਲਿਬਾਨੀ ਹੁਕਮ ਵਿਦਿਆਰਥੀਆਂ ਤੋਂ ਜੜਿਆ ਉਹ ਐਫੀਡਵਿਟ ਲਏ ਜਾ ਰਹੇ ਵੀ ਤੁਸੀਂ ਇਹ ਦੱਸੋ ਵੀ ਗਾਹਾਂ ਅੰਦੋਲਨ ਨਹੀਂ ਕਰਨਾ ਕਿਹੜਾ ਲੋਕਤੰਤਰ ਆ ਭਾਰਤ ਦਾ ਔਰ ਪੂਰੇ ਪਾਰਟ ਦੇ ਫੈਡਰਲ ਜਿਹੜਾ ਢਾਂਚਾ ਵਾ ਸਾਡਾ ਸੰਘੀ ਢਾਂਚਾ ਉਹਨੂੰ ਮੋਦੀ ਸਰਕਾਰ ਖਤਮ ਕਰਕੇ ਤੁਲੀ ਹੋਈ ਆ ਇਹ ਤੋਂ ਪਹਿਲਾਂ ਬਿਜਲੀ ਸੰਸ਼ੋਧਨ ਬਿੱਲ ਲੈਂਦਾ ਤੇ ਇਸ ਕਰਕੇ ਮੈਂ ਫੇਰ ਅਪੀਲ ਕਰੂੰਗਾ ਵਿਦਿਆਰਥੀਆਂ ਨੂੰ ਵੀ ਤਕੜੇ ਹੋ ਕੇ ਇਸ ਕੇਂਦਰ ਦੇ ਇਸ ਕਦਮ ਦੇ ਖਿਲਾਫ ਉਹਨਾਂ ਨੂੰ ਸ਼ਿਕਾਇਤ ਕਰਨਾ ਚਾਹੀਦਾ ਧੰਨਵਾਦ ਜਿਹੜੀ ਪੀਜੂ ਆ ਪੰਜਾਬ ਯੂਨੀਵਰਸਿਟੀ 1947 ਤੋਂ ਬਾਅਦ ਲਾਹਤ ਤੋਂ ਆ ਕੇ ਸ਼ਿਫਟ ਹੋਈ ਸੀਗੀ ਤੇ ਚੰਡੀਗੜ੍ਹ ਵਿੱਚ ਚੱਲ ਰਹੀ ਸੀ ਅੱਜ ਕੇਂਦਰ ਸਰਕਾਰ ਨੇ ਫੇਰ ਪੰਜਾਬ ਤੇ ਪੰਜਾਬੀਆਂ ਤੇ ਕਬੜਾ ਨਵਾਂ ਬਟਿਆ ਉਹਦੀ ਸੈਨੇਟ ਨੂੰ ਭੰਗ ਕਰ ਦਿੱਤਾ ਗਿਆ ਉਹਦਾ ਸੈਨੇਟਿਕ ਆਜ਼ਾਦ ਫੈਸਲੇ ਲੈਣ ਦੀ ਹیثیت ਰੱਖਦਾ ਸੀ ਉਹਦਾ ਪ੍ਰਬੰਧਨ ਹੋਵੇ ਕੋਈ ਸੰਸ਼ੋਧਨ ਹੋਵੇ ਕੁਝ ਵੀ ਹੋਵੇ ਉਹਨੂੰ ਖਤਮ ਕਰ ਦਿੱਤਾ ਅਰੇ ਸਾਰਾ ਕੁਝ ਉਹਨੂੰ ਕੇਂਦਰ ਦੇ ਹੱਥ ਵਿੱਚ ਚਲਾ ਗਿਆ ਅਸੀਂ ਕੇਂਦਰ ਦੇ ਪੰਜਾਬ ਸਰਕਾਰ ਦੀ ਚੁੱਪੀ ਤੇ ਬਹੁਤ ਸਖਤ ਨਿੰਦਿਆ ਕਰਦੇ ਹਾਂ ਅਰਜਨੀਅਮ ਇਸਟੂਡੈਂਟ ਆਰਗੇਨਾਈਜੇਸ਼ਨਸ ਨੇ ਸਾਰਿਆਂ ਨੂੰ ਬੇਨਤੀ ਕਰਦੇ ਆ ਕਿ ਤਗੜੀਆਂ ਹੋ ਕੇ ਇੱਥੇ ਸਟਰਗਲ ਕਰਨ ਪ੍ਰੋਫੈਸਰ ਸਵਾਨ ਨੂੰ ਕਹਿੰਦੇ ਆ ਕਿ ਉਹਨਾਂ ਨੂੰ ਵੀ ਸਟਰਗਲ ਕਰਨੀ ਚਾਹੀਦੀ ਆ ਸਾਡੀ ਜਥੇਬੰਦੀ ਕਿਸਾਨ ਮਜ਼ਦੂਰ ਮੋਰਚਾ ਪਹਿਲਾਂ ਵੀ ਵਿਦਿਆਰਥੀਆਂ ਦੇ ਅੰਦੋਲਨ ਨੂੰ ਸਹੀ ਸਮਝਦਾ ਰਿਹਾ ਔਰ ਸਮਰਥਨ ਕਰਦਾ ਰਿਹਾ ਅਰੇ ਫੈਸਲਾ ਪੰਜਾਬੀਆਂ ਦੇ ਬਹੁਤ ਵਿਰੋਧਿਆ ਆਰਗੇਨਾਈਜੇਸ਼ਨ